ਰਾਮਦਾਸ। ਸੋ ਆਹ ਸਿੰਘ ਆਏ ਜੀ, ਨਿਹੰਗ ਸਿੰਘ ਆ, ਤੇ ਇਹਨਾਂ ਦਾ ਕੋਈ ਰਿਕਸ਼ਾ ਨਾ ਮਾਰ ਕੇ ਕੋਈ ਤੋੜ ਗਿਆ, ਐਕਸੀਡੈਂਟ ਹੋ ਗਿਆ ਤੇ 4 ਦਿਨ ਤੋਂ ਸਿੰਘ ਸਾਹਿਬ ਜਿਹੜੇ ਆ ਇਸ ਤਰ੍ਹਾਂ ਹੀ ਕਹਿੰਦੇ। ਆਜੋ ਪਿਆਰਿਓ, ਆਜੋ ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹੋਰ ਸਿੰਘੋ, ਚੜ੍ਹਦੀ ਕਲਾ ਜੀ। ਕੀ ਗੱਲ ਹੋ ਗਈ ਆ ਰਿਕਸ਼ੇ ਨੂੰ? ਕੀ ਗੱਲ ਹੋ ਗਈ ਸੀ?
ਰਿਕਸ਼ਾ ਬਾਬਾ ਜੀ ਵਾਹੀ ਦਾ ਸੀ ਤੇ ਰਿਕਸ਼ਾ ਮਾਰ ਕੇ ਤੇ ਕਿਸੇ ਨੇ ਦਿੱਤਾ ਸੀ ਤੋੜ।
ਕਿਸੇ ਪਿੱਛੋਂ ਮਾਰਤਾ?
ਹਾਂਜੀ, ਉਹ ਸਵਾਰੀ ਲਾਹੁਣ ਆਇਆ ਸੀ ਸ਼ਹੀਦਾਂ ਸਾਹਿਬ।
ਅੱਛਾ ਜੀ।
ਤੇ ਉੱਥੇ ਟੁੱਟ ਗਿਆ।
ਸਾਰੇ ਟੁੱਟ ਗਿਆ। ਤੇ ਹੁਣ ਕਿੰਨੇ ਦਿਨ ਹੋ ਗਏ ਵਿਹਲੇ ਬੈਠੇ ਆ?
ਹੁਣ ਉਦਣ ਵੀਰ ਮਿਲਿਆ ਸੀ ਤੇ ਆਂਹਦੇ ਸੀ ਚਲੋ ਜੇ।
ਦੱਸਦੇ ਹੋਣੇ ਆ।
ਹਾਂਜੀ।
ਉਹਨਾਂ ਨੇ ਕੀਤਾ ਮੈਨੂੰ ਫੋਨ, ਕਹਿੰਦੇ ਕਿ ਭਾਈ ਸਾਹਿਬ ਹੋਣੀ ਹੁਣ ਵਿਹਲੇ ਹੋ ਗਏ ਆ, 3-4 ਦਿਨ ਹੋ ਗਏ ਇਸ ਤਰ੍ਹਾਂ ਹੀ। ਤੇ ਫੈਮਿਲੀ 'ਚ ਕੌਣ ਆ ਬਾਬਾ ਜੀ?
ਹਾਂਜੀ?
ਫੈਮਿਲੀ 'ਚ ਘਰ ਦੇ?
ਘਰ ਦੇ, ਮੇਰੇ ਘਰ ਦੇ ਹੈਗੇ ਆ, ਮੇਰੇ ਬੱਚੇ ਹੈਗੇ ਆ।
ਉਹ ਕੀ ਕਰਦੇ ਬੱਚੇ ਪਿਆਰਿਓ?
ਬੱਚੇ ਦੋ ਛੋਟੇ, ਇੱਕ ਵੱਡਾ ਮੁੰਡਾ ਦਿਹਾੜੀ ਦੱਪਾ ਕਰ ਲੈਂਦਾ ਜਾਂ ਸਪਰੇਅ ਕਰਨ ਚਲੇ ਗਿਆ।
ਦਿਹਾੜੀ ਕਰਦੇ ਆ। ਹਾਂਜੀ। ਠੀਕ ਆ। ਤੇ ਹੁਣ ਰਿਕਸ਼ਾ ਮਤਲਬ ਕਿ ਟੁੱਟ ਗਿਆ ਉਹਦਾ, ਹੈ? ਤੇ ਤੁਸੀਂ ਮਹਾਰਾਜ ਨੂੰ ਕਹਿ ਦੇਣਾ ਸੀ, ਹੈ, ਨਵੇਂ ਰਿਕਸ਼ੇ ਵਾਸਤੇ ਗੁਰੂ ਰਾਮਦਾਸ ਪਾਤਸ਼ਾਹ ਨੂੰ।
ਉਹਨਾਂ ਨੂੰ ਪਤਾ ਹੀ ਆ ਮਹਾਰਾਜ।
ਤੁਸੀਂ ਬਾਬਾ ਜੀ ਨਿਹੰਗ ਸਿੰਘ ਹੋ, ਨਿਹੰਗ ਸਿੰਘ ਬਾਦਸ਼ਾਹ। ਮਹਾਰਾਜ ਨੇ ਤੁਹਾਨੂੰ ਬਾਦਸ਼ਾਹ ਬਣਾਇਆ ਵਾ।
ਹਾਂਜੀ।
ਸਾਡੀ ਤਾਂ ਕੋਈ ਔਕਾਤ ਨਹੀਂ ਕਿ ਅਸੀਂ ਤੁਹਾਨੂੰ ਦੇ ਦਈਏ ਕੁਝ।
ਨਹੀਂ।
ਤੁਸੀਂ ਅਰਦਾਸ ਕਰਨੀ ਸੀ ਨਾ, ਬਾਬਾ ਦੀਪ ਸਿੰਘ ਨੂੰ ਕਹਿਣਾ ਸੀ।
ਉਹ ਇੱਥੇ ਆ।
ਨਿਹੰਗ ਫੌਜਾਂ ਦੇ ਸਰਤਾਜ, ਹੈ?
ਇਹਨਾਂ ਨੂੰ ਆਖਿਆ ਸੀ ਫੇਰ।
ਆਖਿਆ ਸੀ? ਸਵੇਰੇ ਵੀ ਆਖਿਆ ਵਾ ਬਾਬਾ ਦੀਪ ਸਿੰਘ ਨੂੰ?
ਤੁਰਨ ਲੱਗਿਆ ਵੀ ਆਖਿਆ ਸੀ।
ਬਾਬਾ ਦੀਪ ਸਿੰਘ ਨੂੰ?
ਹਾਂਜੀ।
ਅੱਛਾ, ਬਾਬਾ ਦੀਪ ਸਿੰਘ ਸਾਹਿਬ ਜੀ ਨੂੰ ਆਖਿਆ ਵਾ, ਸਵੇਰੇ ਵੀ ਕਿਹਾ ਵਾ।
ਹਾਂਜੀ।
ਤੇ ਬਸ ਫਿਰ।
ਤੁਸੀਂ ਕਰਨ ਵਾਲੇ ਜੀ।
ਤੁਸੀਂ ਆਪਣੇ ਸ਼ਹੀਦਾਂ ਦੇ ਸਰਤਾਜ ਅੱਗੇ ਬੇਨਤੀ ਕਰਤੀ ਤੇ ਕਿਉਂ ਨਾ ਉਹ ਕਰਨਗੇ। ਤੇ ਸਾਨੂੰ 2 ਦਿਨ ਦਾ ਟਾਈਮ ਦੇ ਦਿਓ, ਠੀਕ ਹੈ? ਤੁਹਾਨੂੰ ਨਵਾਂ ਰਿਕਸ਼ਾ ਗੁਰੂ ਰਾਮਦਾਸ ਪਾਤਸ਼ਾਹ ਜੀ ਵੱਲੋਂ ਦੇ ਦਾਂਗੇ ਆਪਾਂ, ਠੀਕ ਹੈ ਪਿਆਰਿਓ? 4 ਦਿਨ ਹੋ ਗਏ ਵਿਹਲੇ ਹੀ ਹੋ ਫਿਰ, ਹੈ?
ਹਾਂਜੀ।
ਚਲੋ ਕੋਈ ਗੱਲ ਨਹੀਂ ਪਾਤਸ਼ਾਹ ਜੀ, ਤੁਸੀਂ ਸਾਨੂੰ 2 ਦਿਨ ਦਾ ਟਾਈਮ ਦੇ ਦਿਓ। ਤੁਹਾਡਾ ਗੁਰੂ ਸਮਰੱਥ ਹੈ, ਠੀਕ ਹੈ, ਅਕਾਲ ਪੁਰਖ ਹੈਗਾ ਹੈ, ਮਹਾਕਾਲ ਹੈਗੇ ਨੇ। ਗੁਰੂ ਰਾਮਦਾਸ ਪਾਤਸ਼ਾਹ ਜਿਉਂਦੇ ਗੁਰੂ ਨੇ, ਜਿਨ੍ਹਾਂ ਨੇ ਸਾਨੂੰ ਤੁਹਾਡੇ ਵਾਸਤੇ ਭੇਜਿਆ, ਠੀਕ ਹੈ?
ਠੀਕ ਹੈ।
ਪਾਤਸ਼ਾਹ, ਸਾਨੂੰ 2 ਦਿਨ ਦਾ ਸਮਾਂ ਦੇ ਦਿਓ, ਆਪਾਂ ਤੁਹਾਨੂੰ ਨਵਾਂ ਰਿਕਸ਼ਾ ਲੈ ਕੇ ਦਿੰਦੇ ਆ। ਜਿਹੜਾ ਪੁਰਾਣਾ ਰਿਕਸ਼ਾ ਸੀ ਉਹ ਬਹੁਤ ਜ਼ਿਆਦਾ ਪੁਰਾਣਾ ਸੀ, ਉਹ ਤਾਂ ਕਰਕੇ ਇੱਕ ਟੁੱਟ ਗਿਆ। ਪਾਤਸ਼ਾਹ ਜੀ ਚਾਹੁੰਦੇ ਨੇ ਕਿ ਅਸੀਂ ਤੁਹਾਨੂੰ ਨਵਾਂ ਦੇ ਦਈਏ, ਠੀਕ ਹੈ ਜੀ?
ਠੀਕ ਹੈ।
2 ਦਿਨ ਬਾਅਦ, ਯਾਨੀ ਕਿ ਸੋਮਵਾਰ ਤੁਹਾਨੂੰ ਇੱਥੇ ਹੀ ਮਿਲਦੇ ਆ ਬਾਬਾ ਦੀਪ ਸਿੰਘ ਦੇ ਸਥਾਨ ਤੇ, ਤੇ ਬਾਬਾ ਦੀਪ ਸਿੰਘ ਦੇ ਵੱਲੋਂ ਤੁਹਾਨੂੰ ਨਵਾਂ ਰਿਕਸ਼ਾ ਦੇ ਦਾਂਗੇ, ਠੀਕ ਹੈ ਪਾਤਸ਼ਾਹ? ਚਲੋ ਦਿਓ ਇਜਾਜ਼ਤ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿੱਦਾਂ ਬਾਬਾ, ਠੀਕ ਹੋ?
ਚੜ੍ਹਦੀ ਕਲਾ ਜੀ।
ਥੋੜ੍ਹਾ ਜਿਹਾ ਲੇਟ ਹੋ ਗਏ। ਆ ਜਾਓ, ਆ ਜਾਓ, ਆ ਜਾਓ। ਰਾਮਦਾਸ, ਧੰਨ ਗੁਰੂ ਰਾਮਦਾਸ। ਮੈਂ ਇਹੀ ਕਹਿਣਾ ਨਾ ਕਿ ਅਰਦਾਸ ਬੇਨਤੀ ਧੰਨ ਗੁਰੂ ਰਾਮਦਾਸ ਪਾਤਸ਼ਾਹ ਨੂੰ ਕਰਿਆ ਕਰੋ, ਸਤਿਗੁਰੂ ਨੂੰ, ਉਹ ਹਾਜ਼ਰ ਨਾਜ਼ਰ ਨੇ, ਠੀਕ ਹੈ? ਹੁਣ ਤੁਸੀਂ ਆਪਣਾ ਨਵਾਂ ਰਿਕਸ਼ਾ ਲੈ ਕੇ ਤਾਂ ਆਪਣੀ ਕਮਾਈ ਕਰਨੀ ਹੈ, ਠੀਕ ਹੈ ਪਾਤਸ਼ਾਹ? ਤੇ ਤੁਹਾਨੂੰ ਦੇਣ ਵਾਲਾ ਕੌਣ ਹੈ?
ਮਹਾਰਾਜ।
ਗੁਰੂ ਰਾਮਦਾਸ ਪਾਤਸ਼ਾਹ ਜੀ, ਠੀਕ ਹੈ ਜੀ? ਚਲੋ ਹੁਣ ਲੈ ਜਾਓ, ਠੀਕ ਹੈ।